ਦੋਸਤੋ, ਅਸੀਂ ਆਪਣੀ ਗੱਲਬਾਤ ਜਾਂ ਆਪਣੀ ਲਿਖਤ ਨੂੰ ਹੋਰ ਪ੍ਰਭਾਵਸ਼ਾਲੀ ਤੇ ਖੂਬਸੂਰਤ ਬਣਾਉਣ ਲਈ ਅਕਸਰ ਮੁਹਾਵਰਿਆਂ, ਅਖੌਤਾਂ, ਕਹਾਵਤਾਂ ਦੀ ਵਰਤੋਂ ਕਰਦੇ ਹਾਂ। ਪਰ ਕੀ ਤੁਹਾਨੂੰ ਪਤਾ ਹੈ ਕਿ ਹਰ ਮੁਹਾਵਰੇ ਨਾਲ, ਹਰ ਅਖਾਣ ਨਾਲ ਇੱਕ ਲੰਮੀ ਕਹਾਣੀ ਜੁੜੀ ਹੁੰਦੀ ਹੈ? ਹਰੇਕ ਹਰੇਕ ਕਹਾਵਤ ਦਾ, ਹਰੇਕ ਅਖਾਣ ਦਾ, ਹਰੇਕ ਮੁਹਾਵਰੇ ਦਾ ਆਪਣਾ ਯਥਾਰਥ ਹੈ, ਆਪਣਾ ਇਤਿਹਾਸ ਹੈ। ਆਓ ਕੁਝ ਮੁਹਾਵਰਿਆਂ ਦੇ ਇਤਿਹਾਸ, ਪਿਛੋਕੜ, ਵਿਚਿੱਤਰ ਪਿਛੋਕੜ ਨੂੰ ਜਾਣਨ ਦਾ ਯਤਨ ਕਰੀਏ। ਚੈਨਲ ਤੇ ਤੁਹਾਡਾ ਸਵਾਗਤ ਹੈ, ਮੈਂ ਐਚ ਐਸ ਡਿੰਪਲ। ਸਤਿ ਸ੍ਰੀ ਅਕਾਲ ਦੋਸਤੋ। ਪਹਿਲਾ ਮੁਹਾਵਰਾ, ਆੜੇ ਹੱਥੀ ਲੈਣਾ। ਦੋਸਤੋ, ਡਾਕਟਰ ਜਲੌਰ ਸਿੰਘ ਖੀਵਾ ਨੇ ਆਪਣੇ ਇੱਕ ਲੇਖ ਵਿੱਚ ਲਿਖਿਆ ਕਿ ਆੜੇ ਹੱਥੀਂ ਲੈਣਾ ਦਾ ਮਤਲਬ ਕੀ ਹੈ। ਉਹ ਕਹਿੰਦੇ ਕਿ ਆੜਾ ਅੱਖਰ ਜਿਹੜਾ ਹੈ, ਜਦੋਂ ਅਸੀਂ ਕਿਸੇ ਦੇ ਜਦੋਂ ਦੂਸਰੇ ਤੁਹਾਡੇ ਦੁਸ਼ਮਣ ਨੂੰ ਜਦੋਂ ਅਸੀਂ ਚਿੱਤ ਕਰਨ ਦੇ ਲਈ ਉਸਦੇ ਘਰੂਟ ਵੱਢਦੇ ਹਾਂ ਜਾਂ ਉਸ ਨੂੰ ਉਸ ਨੂੰ ਪੰਜੇ ਦੇ ਨਾਲ ਉਸਦੇ ਉੱਤੇ ਹਮਲਾ ਕਰਦੇ ਹਾਂ, ਤਾਂ ਅਸੀਂ ਆੜੇ ਹੱਥ ਦਾ ਆੜੇ ਵਾਂਗੂ ਜਿਹੜਾ ਹੈ ਉਹ ਸ਼ਕਲ ਬਣਾ ਦਿੰਦੇ ਹਾਂ। ਤਾਂ ਇਸ ਤਰੀਕੇ ਨਾਲ ਕਿਸੇ ਤੇ ਹਮਲਾ ਕਰਨਾ ਆੜੇ ਹੱਥੀਂ ਲੈਣਾ ਹੈ। ਦੂਜੇ ਪਾਸੇ ਬਲਜੀਤ ਦੋਸਤੋ ਬਲਜੀਤ ਬਾਸੀ, ਜਿਹੜੇ ਸਿਰਜਣਾ ਮੈਗਜ਼ੀਨ ਦੇ ਕਾਲਮ ਨਵੀਸ ਵੀ ਨੇ, ਉਹ ਲਿਖਦੇ ਨੇ ਕਿ ਆੜੇ ਹੱਥੀਂ ਲੈਣਾ ਦਾ ਜਿਹੜਾ ਮੁਹਾਵਰਾ ਏ, ਉਹ ਦੇਵਕੀ ਚੰਦਨ ਖੱਤਰੀ ਨੇ ਵੀ ਆਪਣੀ ਪਹਿਲੇ ਨਾਵਲ, ਜਿਹੜਾ ਕਿ ਹਿੰਦੀ ਦਾ ਪਹਿਲਾ ਨਾਵਲ ਹੈ ਚੰਦਰਕਾਂਤਾ, ਵਿੱਚ ਵੀ ਵਰਤਿਆ ਹੈ। ਮੁੰਸ਼ੀ ਪ੍ਰੇਮਚੰਦ ਨੇ ਆਪਣੇ ਅਨੇਕਾਂ ਕਹਾਣੀਆਂ ਦੇ ਵਿੱਚ, ਨਾਵਲਾਂ ਦੇ ਵਿੱਚ ਵੀ ਆੜੇ ਹੱਥੀਂ ਲੈਣਾ ਦਾ ਜ਼ਿਕਰ ਕੀਤਾ ਹੈ। ਹੁਣ ਹਿੰਦੀ ਦਾ ਆੜਾ ਤੇ ਪੰਜਾਬੀ ਦਾ ਆੜਾ ਜਿਹੜਾ, ਇਹ ਦੋਵੇਂ ਅਲੱਗ-ਅਲੱਗ ਤਰ੍ਹਾਂ ਹੁੰਦੇ ਹਨ। ਸ਼੍ਰੀ ਬਾਸੀ ਫਰਮਾਉਂਦੇ ਨੇ ਕਿ ਜਿਹੜਾ ਆੜੇ ਹੱਥੀਂ ਲੈਣਾ ਸ਼ਬਦ ਹੈ, ਇਹ ਕਿਸੇ ਦੇ ਕਿਸੇ ਦੇ ਕੰਮ ਵਿੱਚ ਅੜਿੱਕਾ ਡਾਹੁਣਾ, ਜਾਂ ਜਦੋਂ ਤੁਸੀਂ ਕਿਸੇ ਦੇ ਨਾਲ, ਉਹ ਕਹਿੰਦੇ ਹਨ ਕਿ ਇਸ ਦਾ ਅਰਥ ਅੜਿੱਕਾ ਡਾਹੁਣਾ ਹੈ। ਜਦੋਂ ਕਿਸੇ ਦੇ ਨਾਲ ਤੁਸੀਂ ਖਾਸ ਕਰਕੇ ਬਹਿਸ ਕਰਦੇ ਹੋ, ਤਾਂ ਬਹਿਸ ਕਰਕੇ ਅਗਲੇ ਨੂੰ ਪੂਰੇ ਜ਼ਬਰਦਸਤ ਤਰੀਕੇ ਦੇ ਨਾਲ ਘੇਰ ਲੈਣਾ, ਇਹ ਆੜੇ ਹੱਥੀਂ ਲੈਣਾ ਹੈ। ਅਕਸਰ ਜਿਵੇਂ ਸਿਆਸੀ ਨੇਤਾ ਜਾਂ ਸਿਆਸੀ ਆਗੂ ਜਦੋਂ ਗੱਲ ਕਰਦੇ ਨੇ, ਤਾਂ ਉਹ ਇੱਕ ਬੰਦਾ ਕਮੈਂਟ ਕਰਦਾ, ਦੂਸਰਾ ਕਾਊਂਟਰ ਕਮੈਂਟ ਕਰਕੇ ਉਸ ਨੂੰ ਆੜੇ ਹੱਥੀਂ ਲੈ ਲੈਂਦਾ ਏ, ਕਿ ਉਸ ਨੂੰ ਕੋਈ ਬੋਲਚਾਲ ਦੇ ਵਿੱਚ ਉਸ ਨੂੰ ਕੋਈ ਨਿਕਲਣ ਦਾ ਰਾਹ ਨਾ ਦਵੇ, ਤਾਂ ਉਦੋਂ ਉਸ ਨੂੰ ਅਸੀਂ ਆੜੇ ਹੱਥੀਂ ਲੈਣਾ ਕਹਿ ਦਿੰਦੇ ਨੇ। ਬਲਜੀਤ ਬਾਸੀ ਕਹਿੰਦੇ ਨੇ ਕਿ ਆੜੇ ਹੱਥੀਂ ਸ਼ਬਦ ਅੜਿੱਕਾ ਡਾਹੁਣਾ ਹੈ, ਕਿ ਦੂਸਰੇ ਬੰਦੇ ਦੇ ਕੋਲੇ ਕੋਈ ਟਿੱਪਣੀ ਦਾ ਕੋਈ ਜਵਾਬ ਹੀ ਨਾ ਹੋਵੇ। ਦੂਸਰਾ ਮੁਹਾਵਰਾ, ਜੌਹਰ ਦਿਖਾਉਣਾ। ਦੋਸਤੋ, ਜੌਹਰ ਦਿਖਾਉਣਾ, ਅੱਜ ਅਸੀਂ ਜੌਹਰ ਦਿਖਾਉਣਾ ਦਾ ਅਰਥ ਬਹਾਦਰੀ ਦਿਖਾਉਣਾ ਮੰਨਦੇ ਹਾਂ, ਪਰ ਇਹ ਇਸ ਮੁਹਾਵਰੇ ਦੇ ਨਾਲ ਬੜਾ ਪੀੜਾਦਾਇਕ, ਬੜਾ ਦਰਦਮਈ ਇਤਿਹਾਸ ਜੁੜਿਆ ਹੋਇਆ ਹੈ। ਬਾਰਾਂ ਸੌ ਚੁਰਾਨਵੇਂ ਈਸਵੀ ਦੇ ਵਿੱਚ ਜਦੋਂ ਮੁਗਲ ਧਾੜਵੀ ਜੈਸਲਮੇਰ ਦੇ ਰਾਜਾ ਮੂਲਚੰਦ ਤੇ ਹਮਲਾ ਕਰਦੇ ਨੇ, ਤਾਂ ਉਸ ਸਮੇਂ ਉਸ ਦੀਆਂ ਕਨੀਜ਼ਾਂ, ਉਸ ਦੀਆਂ ਪਤਨੀਆਂ ਤੇ ਉਸ ਦੀਆਂ ਹੋਰ ਉੱਥੋਂ ਦੀਆਂ ਨੌਜਵਾਨ ਮੁਟਿਆਰਾਂ ਜਿਹੜੀਆਂ ਨੇ ਜਾਂ ਦਾਸੀਆਂ ਜਿਹੜੀਆਂ ਨੇ, ਪੱਚੀ ਹਜ਼ਾਰ ਦੀ ਗਿਣਤੀ ਦੇ ਵਿੱਚ ਸਮੂਹਿਕ ਜ਼ਹਿਰ ਖਾ ਕੇ ਸਮੂਹਿਕ ਆਤਮ ਹੱਤਿਆ ਕਰਦੀਆਂ ਹਨ, ਤਾਂ ਉਸ ਸਮੇਂ ਇਹ ਮੁਹਾਵਰਾ ਜੌਹਰ ਦਿਖਾਉਣਾ ਹੋਂਦ ਵਿੱਚ ਆਇਆ ਸੀ। ਇਸ ਤੋਂ ਇਲਾਵਾ ਰਾਜਪੂਤ ਰਾਜਾ ਰਤਨ ਸਿੰਘ ਦੀ ਪਤਨੀ ਪਦਮਨੀ ਦੀ ਖੂਬਸੂਰਤੀ ਉਸ ਸਮੇਂ ਜੱਗ ਜ਼ਾਹਰ ਸੀ, ਜਗਤ ਪ੍ਰਸਿੱਧ ਸੀ, ਤੇ ਅਲਾਉਦੀਨ ਖਿਲਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਏ ਤਾਂ ਉਹ ਰਾਜਾ ਰਤਨ ਚੰਦ ਦੇ ਕਿਲ੍ਹੇ ਤੇ ਹਮਲਾ ਕਰਦਾ ਏ। ਇਸ ਗੱਲ ਦਾ ਜਦੋਂ ਪਦਮਨੀ, ਉਸ ਦੀਆਂ ਦਾਸੀਆਂ, ਪਟਰਾਣੀਆਂ, ਹੋਰ ਮਹਾਰਾਣੀਆਂ, ਰਾਣੀਆਂ, ਕਨੀਜ਼ਾਂ ਨੂੰ ਜਦੋਂ ਪਤਾ ਲੱਗਦਾ ਹੈ ਤਾਂ ਬਾਰਾਂ ਤੇਰਾਂ ਹਜ਼ਾਰ ਦੀ ਗਿਣਤੀ ਦੇ ਵਿੱਚ ਇਹ ਸਾਰੀਆਂ ਮੁਟਿਆਰਾਂ ਜਿਹੜੀਆਂ ਨੇ ਉਹ ਸਮੂਹਿਕ ਆਤਮ ਹੱਤਿਆ ਕਰ ਲੈਂਦੀਆਂ ਨੇ। ਇਸ ਰਸਮ ਨੂੰ, ਜਿਹੜੀ ਕਿ ਸਮਾਜ ਦੀ, ਆਪਣੇ ਰਾਜੇ ਦੀ, ਆਪਣੇ ਉਸ ਸਿੰਘਾਸਨ ਦੀ ਇੱਜ਼ਤ ਬਚਾਉਣ ਦੇ ਲਈ, ਪੱਤ ਬਚਾਉਣ ਦੇ ਲਈ ਜਿਹੜੀ ਇਹ ਰਸਮ ਅਦਾ ਕੀਤੀ ਸੀ, ਤਾਂ ਉਸ ਨੂੰ ਜੌਹਰ ਵਿਖਾਉਣਾ ਆਖਦੇ ਨੇ। ਅਤੇ ਇਸੇ ਕਰਕੇ ਇਹ ਰਸਮ ਜਿਹੜੀ ਹੈ ਉਹ ਜੌਹਰ ਦਿਖਾਉਣਾ ਸਮੇਂ ਦੇ ਨਾਲ ਜਿਵੇਂ ਅਰਥ ਪਰਿਵਰਤਨ ਆਉਂਦਾ ਹੈ, ਤਾਂ ਇਹ ਸਮੇਂ ਦੇ ਨਾਲ ਜੌਹਰ ਦਿਖਾਉਣਾ ਜਿਹੜਾ ਹੈ ਉਹ ਸਮੂਹਿਕ ਆਤਮ ਹੱਤਿਆ ਤੋਂ ਬਹਾਦਰੀ ਦਿਖਾਉਣਾ ਦੇ ਵਿੱਚ ਬਦਲ ਗਈ, ਕਿਉਂਕਿ ਜਿਹੜੇ ਰਾਜਪੂਤ ਹਨ ਉਹਨਾਂ ਦੇ ਲਈ ਇਹ ਜਿਹੜਾ ਔਰਤਾਂ ਦੀ ਪੱਤ ਦੀ ਰੱਖਿਆ ਕਰਨਾ ਔਰਤਾਂ ਦੇ ਵੱਲੋਂ ਇੱਕ ਬਹਾਦਰੀ ਹੀ ਹੈ। ਤੀਸਰੀ ਤੀਸਰਾ ਮੁਹਾਵਰਾ ਅੱਗ ਲੱਗੀ ਵਾਂਗ ਜਾਣਾ। ਦੋਸਤੋ, ਜਦੋਂ ਅੰਗਰੇਜ਼ ਇੱਥੇ ਆਏ ਸਨ ਤਾਂ ਉਦੋਂ ਭਾਰਤ ਦੇ ਵਿੱਚ ਉਹਨਾਂ ਨੇ ਰੇਲ ਗੱਡੀ ਜਿਹੜੀ ਹੈ ਉਸ ਦੇ ਲਈ ਲੀਹਾਂ ਵਿਛਾਉਣੀਆਂ ਜਿਹੜੀਆਂ ਆਰੰਭ ਕਰ ਦਿੱਤੀਆਂ ਸਨ। ਰੇਲ ਗੱਡੀ ਸ਼ੁਰੂ ਹੋ ਗਈ ਸੀ ਤੇ ਪਰ ਪਿੰਡਾਂ ਦੇ ਜ਼ਿਆਦਾਤਰ ਲੋਕਾਂ ਨੂੰ ਇਹ ਇੱਕ ਅਚੰਭੇ ਵਾਲੀ ਗੱਲ ਲੱਗੀ। ਜਦੋਂ ਰੇਲ ਗੱਡੀ ਜਾਂਦੀ ਸੀ, ਅੱਜ ਤਾਂ ਇਲੈਕਟ੍ਰਿਕ ਇੰਜਨ ਹਨ, ਇਸ ਤੋਂ ਪਹਿਲਾਂ ਡੀਜ਼ਲ ਇੰਜਨ ਹੁੰਦੇ, ਸਟੀਮ ਇੰਜਨ ਹੁੰਦੇ ਸਨ। ਪਰ ਪਹਿਲਾਂ ਤੁਸੀਂ ਵੀ ਛੋਟੇ ਹੁੰਦੇ, ਜੇਕਰ ਤੁਹਾਡੀ ਉਮਰ ਚਾਲੀ ਪੰਤਾਲੀ ਸਾਲ ਦੇ ਕਰੀਬ ਹੈ, ਤਾਂ ਤੁਸੀਂ ਵੀ ਬਚਪਨ ਦੇ ਵਿੱਚ ਇੰਜਨ ਦੇਖੇ ਹੋਣਗੇ। ਇੰਜਨ ਦੇ ਵਿੱਚ ਮੂਹਰੇ ਕੋਲਾ ਪਾਇਆ ਜਾਂਦਾ ਹੈ ਤੇ ਕੋਲਾ ਵਰਦੀ ਅੱਗ ਵਾਂਗ ਜਿਹੜਾ ਹੈ ਉਹ ਧੂੰਆਂ ਛੱਡਦਾ ਹੈ, ਤਾਂ ਜਿਸ ਦੇ ਨਾਲ ਜਿਹੜੀ ਰੇਲ ਦਾ ਇੰਜਨ ਭੱਜਦਾ ਸੀ, ਜਿਸ ਦੇ ਨਾਲ ਸਾਰੀ ਰੇਲ ਗੱਡੀ ਚੱਲਦੀ ਸੀ, ਤਾਂ ਅੱਗ ਉਸ ਨੂੰ ਕਹਿੰਦੇ ਅੱਗ ਵਰਦੀ ਕਹਿੰਦੇ ਸਨ, ਜਾਂ ਅੱਗ ਲੱਗੀ ਵਾਂਗ ਜਾਣਾ ਮੁਹਾਵਰਾ ਉੱਥੋਂ ਹੀ ਪ੍ਰਚਲਿਤ ਹੋਇਆ ਕਿ ਰੇਲ ਗੱਡੀ ਬਹੁਤ ਤੇਜ਼ ਜਾਂਦੀ ਸੀ ਤੇ ਜੇਕਰ ਕੋਈ ਤੇਜ਼ ਜਾਂਦਾ ਸੀ ਤਾਂ ਉਸ ਨੂੰ ਕਹਿੰਦੇ ਸੀ ਤੂੰ ਅੱਗ ਲੱਗੀ ਵਾਂਗ ਜਾਂਦਾ ਏ। ਬਾਅਦ ਦੇ ਵਿੱਚ ਫਾਇਰ ਟੈਂਡਰ ਜਾਂ ਅੱਗ ਬੁਝਾਊ ਜੰਤਰ, ਜਿਨ੍ਹਾਂ ਨੂੰ ਫਾਇਰ ਐਕਸਟਿੰਗੁਇਸ਼ਰ ਵੀ ਕਹਿੰਦੇ ਨੇ, ਤਾਂ ਜਦੋਂ ਉਹ ਹੋਂਦ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਨਾਲ ਇਸ ਦੇ ਅਰਥਾਂ ਦੇ ਵਿੱਚ ਵਿਸਤਾਰ ਆ ਜਾਂਦਾ ਹੈ। ਚੌਥਾ ਮੁਹਾਵਰਾ ਫੱਟੇ ਚੁੱਕਣਾ। ਡਾਕਟਰ ਜਲੌਰ ਸਿੰਘ ਖੀਵਾ ਨੇ ਪੰਜਾਬੀ ਟ੍ਰਿਬਿਊਨ ਵਿੱਚ ਲਿਖੇ ਆਪਣੇ ਲੇਖ ਦੇ ਵਿੱਚ ਫੱਟੇ ਚੁੱਕਣਾ ਦੀ ਜਿਹੜਾ ਅੱਧਾ ਇਤਿਹਾਸ ਜਿਹੜਾ ਹੈ ਬੜਾ ਵਿਚਿੱਤਰ ਦੱਸਿਆ ਏ। ਉਹ ਕਹਿੰਦੇ ਕਿ ਵੀਹਵੀਂ ਸਦੀ ਦੇ ਆਰੰਭ ਵਿੱਚ ਭਾਰਤੀ ਲੋਕ ਜਾਂ ਖਾਸ ਕਰਕੇ ਪੰਜਾਬ ਦੇ ਲੋਕ, ਕਿਉਂਕਿ ਉਹ ਡੀਲ ਡੌਲ ਵਾਲੇ, ਤੰਦਰੁਸਤ ਤੇ ਮਿਹਨਤੀ ਹੁੰਦੇ ਸਨ, ਹੁਣ ਵੀ ਹਨ, ਤਾਂ ਉਹ ਯੂਰਪ ਦੇ ਕੁਝ ਦੇਸ਼ਾਂ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਜਦੋਂ ਪ੍ਰਵਾਸ ਕਰਦੇ ਨੇ, ਤਾਂ ਉੱਥੇ ਜਾ ਕੇ ਉਹ, ਕਿਉਂਕਿ ਪੰਜਾਬ ਦੇ ਵਿੱਚ ਕਾਲ ਪੈਂਦੇ ਸੀ, ਸੋਕਾ ਪੈਂਦਾ ਸੀ, ਗਰੀਬੀ ਸੀ, ਬੇਰੁਜ਼ਗਾਰੀ ਸੀ, ਤਾਂ ਇਸ ਕਰਕੇ ਉਹ ਉੱਧਰ ਪ੍ਰਵਾਸ ਕਰਦੇ ਸਨ, ਉੱਧਰ ਜਾ ਕੇ ਮਿਹਨਤਾਂ ਕਰਦੇ ਸਨ। ਉਹਨਾਂ ਦਿਨਾਂ ਦੇ ਵਿੱਚ ਉੱਧਰ ਵੀ ਰੇਲ ਦੀਆਂ ਪਟੜੀਆਂ ਵਿਛਦੀਆਂ ਸਨ ਅਤੇ ਉਹਨਾਂ ਦੇ ਲਈ ਫੱਟੇ ਲੱਗਦੇ ਸਨ, ਲੱਕੜ ਦੇ ਵੱਡੇ ਵੱਡੇ ਫੱਟੇ ਚੀਰੇ ਜਾਂਦੇ ਸਨ ਕਾਰਖਾਨਿਆਂ ਦੇ ਵਿੱਚ। ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਫੱਟਿਆਂ ਨੂੰ ਚੱਕਣ ਦੇ ਲਈ ਪੰਜਾਬੀ ਕਾਰਜ ਕਰਦੇ ਸਨ, ਉਜਰਤਾਂ ਲੈਂਦੇ ਸਨ, ਮਿਹਨਤਾਂ ਲੈਂਦੇ ਸਨ, ਤਨਖਾਹਾਂ ਲੈਂਦੇ ਸਨ ਅਤੇ ਉਹ ਤਨਖਾਹਾਂ ਵਾਪਸ ਪੰਜਾਬ ਭੇਜਦੇ ਸਨ। ਜਦੋਂ ਉਹ ਵਾਪਸ ਆਉਂਦੇ ਸਨ ਤਾਂ ਉਦੋਂ ਆ ਕੇ ਆਪਣੇ ਬੱਚਿਆਂ ਨੂੰ ਦੱਸਦੇ ਸਨ ਕਿ ਅਸੀਂ ਉੱਥੇ ਫੱਟੇ ਚੱਕਦੇ ਸਾਂ। ਤਾਂ ਇਸ ਤਰੀਕੇ ਦੇ ਨਾਲ ਉਹ ਫੱਟੇ ਚੱਕਣ ਵਾਲਾ ਮੁਹਾਵਰਾ ਮਿਹਨਤ ਦੇ ਨਾਲ ਜੁੜ ਗਿਆ। ਤਾਂ ਅੱਜ ਵੀ ਅਸੀਂ ਜੇ ਕਿਸੇ ਨੂੰ ਕਹਿਣਾ ਹੋਵੇ ਵੀ ਉਹ ਇਹ ਕੰਮ ਉਹ ਉਹ ਕਰ ਸਕੇਗਾ ਜਾਂ ਨਹੀਂ ਕਰ ਸਕੇਗਾ, ਜੇ ਅਸੀਂ ਸ਼ੱਕ ਥੋੜ੍ਹਾ ਜਿਹਾ ਵੀ ਜ਼ਾਹਰ ਕਰੀਏ ਤਾਂ ਦੂਜਾ ਕਹਿੰਦਾ ਉਹ ਛੱਡ ਯਾਰ, ਉਹ ਤਾਂ ਫੱਟੇ ਚੱਕ ਦਿੰਦਾ, ਤੂੰ ਫਿਕਰ ਨਾ ਕਰ। ਪੰਜਵਾਂ ਮੁਹਾਵਰਾ ਟੇਢੀ ਖੀਰ। ਇਸ ਦਾ ਇਤਿਹਾਸ ਵੀ ਡਾਕਟਰ ਜਲੌਰ ਸਿੰਘ ਖੀਵਾ ਨੇ ਬੜਾ ਰੌਚਕ ਦੱਸਿਆ ਏ। ਕਹਿੰਦੇ ਕਿ ਕੋਈ ਅੰਨ੍ਹਾ ਵਿਅਕਤੀ ਸੀ, ਨਾਮ ਉਸਦਾ ਨਾਰੂ ਸੀ, ਤੇ ਨਾਰੂ ਜਿਹੜਾ ਸੀ ਅੰਨ੍ਹਾ ਸੀ, ਦਿਖਦਾ ਨਹੀਂ ਸੀ, ਮਨਾਖਾ ਸੀ। ਤੇ ਨਾਰੂ ਨੂੰ ਕਿਸੇ ਨੇ ਕਿਹਾ ਕਿ ਭਰਾਵਾ ਖੀਰ ਖਾਏਗਾ? ਨਾਰੂ ਕਹਿਣ ਲੱਗਿਆ ਖੀਰ ਕਿਹੋ ਜਿਹੀ ਹੁੰਦੀ ਹੈ? ਸ਼ਾਇਦ ਉਸਨੇ ਬਚਪਨ ਵਿੱਚ ਕਦੇ ਖਾਧੀ ਨਾ ਹੋਵੇ। ਤੇ ਜਦੋਂ ਉਸਨੇ ਕਿਹਾ ਕਿ ਕਿਹੋ ਜਿਹੀ ਹੁੰਦੀ ਹੈ, ਤਾਂ ਉਹ ਦੂਜਾ ਦੱਸਣ ਵਾਲਾ ਵੀ ਉਹੋ ਜਿਹਾ ਕਹਿੰਦਾ ਬਗਲੇ ਵਰਗੀ ਚਿੱਟੀ ਹੁੰਦੀ ਆ, ਸਫੈਦ ਹੁੰਦੀ ਆ। ਉਹ ਕਹਿੰਦਾ ਬਗਲਾ ਕਿਹੋ ਜਿਹਾ ਹੁੰਦਾ? ਹੁਣ ਉਹ ਬੰਦਾ ਸੋਚੀ ਪੈ ਗਿਆ ਤੇ ਕਹਿੰਦਾ ਕੋਈ ਨਾ ਮੈਂ ਦਿਖਾਊਂਗਾ। ਦੋ ਤਿੰਨ ਦਿਨ ਬਾਅਦ ਉਹ ਬਗਲਾ ਲੈ ਆਇਆ ਤੇ ਲਿਆ ਕੇ ਨਾਰੂ ਦੇ ਹੱਥ ਫੜਾ ਦਿੱਤਾ। ਤੇ ਨਾਰੂ ਕਹਿੰਦੇ ਜਿਹੜੇ ਮਨਾਖੇ ਹੁੰਦੇ ਨੇ ਉਹਨਾਂ ਦੀ ਯਾਦ ਸ਼ਕਤੀ ਬੜੀ ਤੇਜ਼ ਹੁੰਦੀ ਹੈ। ਜਦੋਂ ਉਸਨੇ ਬਗਲਾ ਫੜਿਆ ਤਾਂ ਉਸਨੂੰ ਉਹ ਖੀਰ ਵਾਲੀ ਗੱਲ ਜਿਹੜੀ ਉਸਨੇ ਦੋ ਦਿਨ ਪਹਿਲਾਂ ਕੀਤੀ ਸੀ ਉਸ ਵਿਅਕਤੀ ਨਾਲ ਯਾਦ ਆ ਗਈ। ਕਹਿੰਦਾ ਅੱਛਾ ਅੱਛਾ ਬਗਲਾ ਉਹ ਜਿਹੜਾ ਖੀਰ ਵਰਗਾ ਹੁੰਦਾ ਏ। ਤੇ ਬਗਲੇ ਨੂੰ ਉਸਨੇ ਪੂਛ ਤੋਂ ਹੱਥ ਲਗਾਉਂਦਾ ਲਗਾਉਂਦਾ ਸਿਰ ਤੱਕ ਜਦੋਂ ਪਹੁੰਚਿਆ ਤੇ ਕਹਿੰਦਾ ਇਹ ਤਾਂ ਖੀਰ ਤਾਂ ਬੜੀ ਟੇਢੀ ਹੁੰਦੀ ਆ, ਮੈਥੋਂ ਨਹੀਂ ਖਾਧੀ ਜਾਣੀ। ਤਾਂ ਇਸ ਤਰੀਕੇ ਦੇ ਨਾਲ ਖੀਰ ਦੇ ਨਾਲ ਟੇਢੀ ਖੀਰ ਦਾ ਮੁਹਾਵਰਾ ਜੁੜ ਗਿਆ, ਕਿਉਂਕਿ ਉਸ ਵਿਅਕਤੀ ਨੇ ਬਾਅਦ ਦੇ ਵਿੱਚ ਉਸ ਨੂੰ ਆਖਿਆ ਭਰਾਵਾ ਤੈਨੂੰ ਸਮਝਾਉਣਾ ਤਾਂ ਟੇਢੀ ਖੀਰ ਹੈ। ਟੇਢੀ ਖੀਰ ਵਾਲਾ ਮੁਹਾਵਰਾ ਜੁੜ ਗਿਆ। ਤਾਂ ਅੱਜ ਜਦੋਂ ਅਸੀਂ ਕਿਸੇ ਕੋਈ ਚੀਜ਼ ਔਖੀ ਤੇ ਜਾਂ ਲਗਭਗ ਅਸੰਭਵ ਕਹਿਣੀ ਹੋਵੇ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਭਰਾਵਾ ਇਹ ਤਾਂ ਬੜੀ ਟੇਢੀ ਖੀਰ ਹੈ। ਛੇਵਾਂ ਮੁਹਾਵਰਾ ਖੰਭਾਂ ਦੀ ਡਾਰ ਬਣਾਉਣਾ। ਤਾਂ ਪੁਰਾਣੇ ਵੇਲਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਸੀਂ ਗੁਰਮੀਤ ਕੜਿਆਲਵੀ ਦੀ ਕਹਾਣੀ ਆਤੂ ਖੋਜੀ ਪੜ੍ਹੀ ਹੋਵੇਗੀ, ਤਾਂ ਇਹ ਖੋਜੀ ਜਿਹੜੇ ਹੁੰਦੇ ਸੀ ਉਹ ਚੋਰਾਂ ਦਾ ਖੁਰਾ ਖੋਜ ਲੱਭਦੇ ਸਨ, ਤਾਂ ਉਹਨਾਂ ਨੂੰ ਖੋਜੀ ਕਹਿੰਦੇ ਸਨ। ਉਸੇ ਤਰੀਕੇ ਦੇ ਨਾਲ ਖੰਭਾਂ ਉਸੇ ਤਰੀਕੇ ਦੇ ਨਾਲ ਜਿਹੜੇ ਪੰਛੀ ਵਿਗਿਆਨੀ ਹੁੰਦੇ ਸਨ ਜਾਂ ਅੱਜ ਵੀ ਪੰਛੀ ਵਿਗਿਆਨੀ ਹਨ ਜਾਂ ਪੰਛੀਆਂ ਦੇ ਸ਼ੌਕੀਨ ਹਨ, ਜਿਹੜੇ ਕਿ ਪੰਛੀਆਂ ਦਾ ਕਿਹੜੇ ਪੰਛੀ ਕਿੱਧਰੋਂ ਆਏ ਆ, ਕਿੱਧਰ ਜਾਂਦੇ ਹੈ ਵਗੈਰਾ ਦੇ ਬਾਰੇ ਖੋਜਬੀਨ ਕਰਦੇ ਰਹਿੰਦੇ ਆ, ਤਾਂ ਉਹ ਲੋਕ ਪੰਛੀਆਂ ਦੇ ਖੰਭਾਂ ਖੰਭਾਂ ਤੋਂ ਇਸ ਗੱਲ ਦਾ ਅੰਦਾਜ਼ਾ ਲਗਾਉਣ ਦਾ ਯਤਨ ਕਰਦੇ ਸਨ ਕਿ ਇਹ ਇਹ ਡਾਰ ਕਿੱਧਰੋਂ ਆਈ ਹੈ ਜਾਂ ਇਸ ਜਗ੍ਹਾ ਤੋਂ ਪੰਛੀਆਂ ਦੀ ਕੋਈ ਡਾਰ ਲੰਘੀ ਹੋਵੇਗੀ। ਤੁਸੀਂ ਡਾਕਟਰ ਸਲੀਮ ਅਲੀ ਦਾ ਨਾਮ ਵੀ ਸੁਣਿਆ ਹੋਵੇਗਾ, ਉਹ ਵੀ ਭਾਰਤ ਦੇ ਪ੍ਰਸਿੱਧ ਪੰਛੀ ਵਿਗਿਆਨੀ ਹਨ। ਤਾਂ ਜਿਹੜੇ ਸਲੀਮ ਅਲੀ ਵਰਗੇ ਜਿਹੜੇ ਇਹ ਲੋਕ ਹਨ, ਤਾਂ ਉਹ ਜਦੋਂ ਖੰਭਾਂ ਨੂੰ ਦੇਖਦੇ ਸਨ, ਦੋ ਜਾਂ ਤਿੰਨ ਖੰਭ ਦੇਖ ਲਏ ਜਾਂ ਚਾਰ ਦੇਖ ਲਏ, ਤਾਂ ਹੋਰ ਖੰਭ ਦੇਖਦੇ ਸਨ, ਤਾਂ ਉਹ ਖੰਭ ਦੀ ਉਹ ਕਹਿੰਦੇ ਸਨ ਕਿ ਡਾਰ ਇੱਥੋਂ ਲੰਘੀ ਹੋਵੇਗੀ। ਤਾਂ ਇਸ ਤਰ੍ਹਾਂ ਉਹ ਖੰਭਾਂ ਤੋਂ ਡਾਰ ਬਣਾ ਦਿੰਦੇ ਸਨ। ਤੇ ਕਈ ਵਿਅਕਤੀ ਕਈ ਵਿਅਕਤੀ ਇੱਕ ਜਾਂ ਦੋ ਖੰਭ ਮਿਲਣ ਦੇ ਉੱਤੇ ਹੀ ਝੂਠੀ ਅਫਵਾਹ ਉਠਾ ਦਿੰਦੇ ਸਨ ਜਾਂ ਝੂਠੀ ਗੱਲ ਕਰ ਦਿੰਦੇ ਸਨ ਕਿ ਇਹ ਆਪਦਾ ਆਪਦੇ ਸਿਰ ਦੇ ਉੱਤੇ ਸਿਹਰਾ ਲੈਣ ਦੇ ਲਈ ਕਿ ਇੱਥੋਂ ਪੰਛੀਆਂ ਦੀ ਡਾਰ ਲੰਘੀ ਹੈ। ਤਾਂ ਇਸ ਤਰੀਕੇ ਦੇ ਨਾਲ ਜੇ ਕੋਈ ਝੂਠੀ ਗੱਲ ਕਰਦਾ ਹੈ, ਨਿੱਕੀ ਜਿਹੀ ਗੱਲ ਤੋਂ ਉਹ ਬਹੁਤ ਵੱਡੀ ਗੱਲ ਬਣਾ ਦਿੰਦਾ ਹੈ, ਤਾਂ ਉਹ ਇਸ ਗੱਲ ਨੂੰ ਖੰਭਾਂ ਦੀ ਡਾਰ ਬਣਾਉਣਾ ਮੁਹਾਵਰੇ ਵਜੋਂ ਵਰਤਿਆ ਜਾਣ ਲੱਗਾ। ਤਾਂ ਇਹਨਾਂ ਸ਼ਬਦਾਂ ਦੇ ਨਾਲ ਅੱਜ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਜੇਕਰ ਤੁਸੀਂ ਵੀ ਕਿਸੇ ਮੁਹਾਵਰੇ ਦੇ ਬਾਰੇ ਜਾਣਦੇ ਹੋ ਜਾਂ ਤੁਸੀਂ ਉਸ ਦੇ ਪਿਛੋਕੜ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਟਿੱਪਣੀ ਦੇ ਵਿੱਚ ਲਿਖੋ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗਾ, ਇਹ ਵੀ ਟਿੱਪਣੀ ਦੇ ਵਿੱਚ ਲਿਖੋ ਅਤੇ ਜੇਕਰ ਵੀਡੀਓ ਚੰਗਾ ਲੱਗਾ ਤਾਂ ਇਸ ਨੂੰ ਲਾਈਕ ਕਰੋ। ਜੇਕਰ ਲਗਾਤਾਰ ਅਜਿਹੇ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹਨਾਂ ਸ਼ਬਦਾਂ ਨਾਲ ਵਿਦਾ ਲੈਂਦੇ ਹਾਂ, ਤੁਹਾਡਾ ਖਾਦਮ H S Dimple.